ਸਾਰੇ ਦੋਸਤ, ਮਿੱਤਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਸੂਰਜ ਰੋਜ਼ ਹੀ ਚੜ੍ਹਦਾ ਹੈ, ਸਾਰਿਆਂ ਵਾਸਤੇ ਚੜ੍ਹਦਾ ਹੈ। ਜੇ ਮੈਂ ਇੱਥੇ ਬੈਠਾ ਤਾਂ ਮੇਰੇ ਵਾਸਤੇ ਇੱਥੇ ਚੜ੍ਹਦਾ, ਜੇ ਮੈਂ ਅਮਰੀਕਾ 'ਚ ਬੈਠਾ ਅਮਰੀਕਾ 'ਚ ਚੜ੍ਹਦਾ, ਜੇ ਮੈਂ ਚਾਈਨਾ 'ਚ ਬੈਠਾ ਚਾਈਨਾ 'ਚ ਚੜ੍ਹਦਾ। ਜਿੰਨਾ ਟਾਈਮ ਚੜ੍ਹਦਾ, ਜਿੱਥੇ ਜਿੰਨਾ ਟਾਈਮ ਹੈ ਓਨਾ ਟਾਈਮ ਹਰ ਇੱਕ ਨੂੰ ਚਾਨਣ ਕਰਦਾ ਹੈ। ਪਰ ਕੀ ਉਸ ਚਾਨਣ ਦਾ ਸਾਰੇ ਜਾਣੇ ਆਪਾਂ ਆਨੰਦ ਉਠਾ ਸਕਦੇ ਹਾਂ? ਨਾ। ਬਹੁਤ ਬੰਦੇ ਇਸ ਤਰ੍ਹਾਂ ਦੇ ਨੇ ਜਿਹੜਿਆਂ ਨੂੰ ਸੂਰਜ ਤੋਂ ਪਤਾ ਨਹੀਂ ਕੀ ਨਫ਼ਰਤ ਹੈ। ਉਹ ਕਹਿੰਦੇ ਨੇ ਸੂਰਜ ਪੈਣ ਲੱਗ ਗਿਆ ਯਾਰ, ਇਹਨੂੰ ਪਰਦਾ ਕਰ ਲੈ, ਇੱਧਰੋਂ ਗੇਟ ਬੰਦ ਕਰ ਦੇ। ਸੂਰਜ ਦੀਆਂ ਕਿਰਨਾਂ ਚਾਹੇ ਗੇਟ ਤੇ ਦਰਵਾਜ਼ੇ ਤੇ ਖੜੀਆਂ ਰਹਿੰਦੀਆਂ ਨੇ, ਵੇਟ ਕਰਦੀਆਂ ਰਹਿੰਦੀਆਂ ਨੇ ਵੀ ਇਹ ਖੋਲੂਗਾ, ਮੈਂ ਅੰਦਰ ਚਾਨਣ ਕਰਾਂ, ਪਰ ਆਪਾਂ ਖੋਲ੍ਹਣ ਦੀ ਖੇਚਲ ਹੀ ਨਹੀਂ ਕਰਦੇ। ਉਮੀਦ ਹੈ ਗੱਲ ਕਿਸੇ ਨਾ ਕਿਸੇ ਦੇ ਪਕੜ 'ਚ ਆ ਗਈ ਹੋਣੀ ਹੈ। ਮੇਰਾ ਮਤਲਬ ਇਹ ਹੈ ਵੀ ਬਾਰਿਸ਼ ਹਰ ਵਕਤ ਹੁੰਦੀ ਹੈ, ਪ੍ਰਮਾਤਮਾ ਦੀ ਬਾਰਿਸ਼ ਹਰ ਵਕਤ ਹੁੰਦੀ ਹੈ, ਚਾਨਣ ਹਰ ਵਕਤ ਹੈ। ਫੈਲੇ ਵਿੱਦਿਆ ਚਾਨਣ ਹੋਈ, ਬਹੁਤ ਕੁਛ ਹੈ। ਅਸੀਂ ਜੇ ਪੜ੍ਹਾਈ ਵੀ ਕਰਦੇ ਹਾਂ, ਉਹਦੇ ਵਿੱਚੋਂ ਵੀ ਬਹੁਤ ਕੁਛ ਮਿਲਦਾ ਹੈ, ਕਿਉਂਕਿ ਉਹਨਾਂ ਨੇ ਵੀ ਦੇਖ ਕੇ, ਪਰਮਾਤਮਾ ਨੂੰ ਦੇਖ ਕੇ ਹੀ ਸੰਸਾਰ ਦੀ ਵੀ ਸਿਰਜਣਾ ਉਸੇ ਤਰ੍ਹਾਂ ਹੀ ਕੀਤੀ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਵੈਸੇ ਤਾਂ ਪਤਾ ਹੀ ਹੋਊ ਤੁਹਾਨੂੰ, ਜਿਵੇਂ ਕਿਸੇ ਵੀ ਚੀਜ਼ ਦਾ ਨਾਮ ਪਰਮਾਤਮਾ ਨੇ ਨਹੀਂ ਰੱਖਿਆ, ਜਿੰਨੇ ਨਾਮ ਰੱਖੇ ਹੋਏ ਨੇ ਪਰਮਾਤਮਾ ਨੇ ਨਹੀਂ ਰੱਖੇ, ਇਹ ਸਾਰੇ ਨਾਮ ਅਸੀਂ ਖੁਦ ਰੱਖੇ ਹੋਏ ਨੇ। ਜਿਵੇਂ ਸੂਰਜ, ਚੰਦ, ਸਿਤਾਰੇ, ਕੋਈ ਸੂਰਜ ਨੂੰ ਅਫਤਾਬ ਕਹਿ ਦਿੰਦਾ ਹੈ, ਕੋਈ ਰਵੀ ਕਹਿ ਦਿੰਦਾ ਹੈ, ਕੋਈ ਸਨ ਕਹਿ ਦਿੰਦਾ ਹੈ। ਇਸੇ ਤਰ੍ਹਾਂ ਸਾਰੇ ਗ੍ਰਹਿਾਂ ਦੇ ਅਲੱਗ-ਅਲੱਗ ਨਾਂ ਰੱਖੇ ਹੋਏ ਨੇ। ਇਸੇ ਤਰ੍ਹਾਂ ਹੀ ਜਿਵੇਂ ਕੋਈ ਵੀ ਬੱਚਾ ਹੈ, ਉਹਦਾ ਮਾਂ ਦੇ ਨਾਲ ਲਗਾਅ ਜ਼ਿਆਦਾ ਹੁੰਦਾ। ਕਿਉਂ? ਕਿਉਂਕਿ ਉਹ ਫਾਦਰ ਨੂੰ ਐਕਸੀਡੈਂਟਲ ਫਾਦਰ ਮੰਨਿਆ ਜਾਂਦਾ ਹੈਗਾ ਗੁਰਬਾਣੀ ਦੇ ਵਿੱਚ ਵੀ ਤੇ ਆਮ ਜਿਹੜੀ ਆਪਣੀ ਜ਼ਿੰਦਗੀ ਹੈ ਉਹਦੇ ਵਿੱਚ ਵੀ ਐਕਸੀਡੈਂਟਲ ਫਾਦਰ ਮੰਨਿਆ ਜਾਂਦਾ ਔਰ ਮਦਰ ਨੂੰ ਜ਼ਿਆਦਾ ਨੇੜੇ ਤੋਂ ਦੇਖਿਆ ਜਾਂਦਾ ਹੈ, ਕਿਉਂਕਿ ਇੱਕ ਸਰੀਰ ਦੇ ਵਿੱਚੋਂ ਦੋ ਸਰੀਰ ਬਣਦੇ ਨੇ ਜਦੋਂ, ਉਹ ਫਿਰ ਮਾਂ ਦੇ ਨਾਲ ਹੀ ਅਟੈਚਮੈਂਟ ਜ਼ਿਆਦਾ ਹੁੰਦੀ ਹੈ। ਇਸ ਕਰਕੇ ਉਮੀਦ ਹੈ ਗੱਲ ਤੁਹਾਡੇ ਪਕੜ ਚ ਆਈ ਹੋਊ। ਜ਼ਿਆਦਾ ਇਹਨੂੰ ਖੋਲ੍ਹਣ ਦੀ ਲੋੜ ਨਹੀਂ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਨੇ ਵੀ ਆਪਾਂ ਉਹਨਾਂ ਨੂੰ ਜ਼ਿਆਦਾ ਖੋਲਾਂਗੇ ਤਾਂ ਬੁਰੀਆਂ ਲੱਗਦੀਆਂ। ਐਸੇ ਤਰ੍ਹਾਂ ਹੀ ਮੈਂ ਕਹਿੰਦਾ ਵੀ ਜਿਵੇਂ ਹਰ ਇੱਕ ਬੰਦਾ ਸਵੇਰੇ ਜੋ ਹੋਣਾ ਹੈ ਸੋ ਹੋਣਾ ਹੈ, ਜੋ ਨਹੀਂ ਹੋਣਾ ਸੋ ਨਹੀਂ ਹੋਣਾ। ਫਿਰ ਉਹ ਗੱਲ ਆਉਂਦੀ ਹੈ ਇੱਕ ਵੀ ਚਿੰਤਾ ਤਾਂ ਕੀ ਕੀਜੀਐ ਜੇ ਅਣਹੋਣੀ ਹੋਏ। ਅਣਹੋਣੀ ਤਾਂ ਹੁੰਦੀ ਨਹੀਂ, ਹੋਣੀ ਹੁੰਦੀ ਹੈ। ਜੇ ਅਣਹੋਣੀ ਹੋਣ ਲੱਗ ਫਿਰ ਪਰਮਾਤਮਾ ਨੂੰ ਪਰਮਾਤਮਾ ਕਹਿਣ ਦੀ ਕੀ ਲੋੜ ਹੈ? ਮੇਰਾ ਮਤਲਬ ਇਹ ਹੈ, ਜੋ ਵੀ ਹੁੰਦਾ ਹੈ ਭਾਣੇ ਦੇ ਅੰਦਰ ਹੁੰਦਾ ਹੈ, ਭਾਣੇ ਤੋਂ ਬਾਹਰ ਕੁਝ ਨਹੀਂ ਹੁੰਦਾ। ਹਾਂ, ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਆਪਣੇ ਆਪ ਨੂੰ ਐ ਲੱਗਦੀਆਂ ਨੇ ਵੀ ਇਹ ਨਹੀਂ ਹੋਣੀ ਚਾਹੀਦੀ, ਪਰ ਉਹ ਹੋ ਜਾਂਦੀ ਹੈ। ਇਸੇ ਕਰਕੇ ਬੰਦੇ ਮੈਂਟਲੀ ਤੌਰ ਤੇ ਥੋੜ੍ਹੇ ਜਿਹੇ ਪਰਮਾਤਮਾ ਨਾਲੋਂ ਦੂਰ ਵੀ ਹੋ ਜਾਂਦੇ ਨੇ। ਬਸ ਇੰਨਾ ਥੋੜ੍ਹੀਆਂ ਜਿਹੀਆਂ ਡੂੰਘੀਆਂ ਗੱਲਾਂ ਸੀਗੀਆਂ, ਇੰਨੇ ਕੀ ਬਰਦਾਸ਼ਤ ਕਰਿਓ, ਔਰ ਜੇ ਵਧੀਆ ਲੱਗਿਆ ਤਾਂ ਅੱਗੇ ਸ਼ੇਅਰ ਕਰ ਦਿਓ, ਜਾਂ ਚੈਨਲ ਨੂੰ ਜਾਂ ਮੇਰੇ ਪੇਜ ਨੂੰ ਫੋਲੋ ਜਾਂ ਸਬਸਕ੍ਰਾਈਬ ਕਰ ਲਿਓ। ਜੇਕਰ ਨਾ ਵਧੀਆ ਲੱਗਿਆ ਤਾਂ ਫਿਰ ਸੰਤ ਮਸਕੀਨ ਜੀ ਹੈਗੇ ਨੇ, ਉਹਨਾਂ ਨੂੰ ਸੁਣ ਲਿਆ ਕਰੋ। ਉਹਨਾਂ ਤੋਂ ਉਹ ਥੋੜ੍ਹਾ ਜਿਹਾ ਡੀਪਲੀ ਸਮਝਾ ਦਿੰਦੇ ਨੇ, ਮੈਨੂੰ ਓਨਾ ਡੀਪਲੀ ਜਾਣਾ ਨਹੀਂ ਆਉਂਦਾ। ਬਸ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।